ਬਹੁਤ ਵਧੀਆ ਲੱਗਿਆ, ਇਹਨਾਂ ਦਾ ਬਹੁਤ ਧੰਨਵਾਦ ਵੀਰਾਂ ਦਾ ਜੋ ਵੀ ਆਏ ਸਾਡੇ ਤੱਕ ਪਹੁੰਚੇ ਨੇ। ਪਰ ਹਜੇ ਤੱਕ ਤੁਸੀਂ ਆਏ, ਪਰ ਸਾਨੂੰ ਕਿਸੇ ਨੇ ਮਤਲਬ ਕਿ ਕੋਈ ਵੀ ਇੰਨਾ ਟਾਈਮ ਹੋ ਗਿਆ ਕੋਈ ਸਹੂਲਤ ਨਹੀਂ ਦਿੱਤੀ ਗਈ, ਵੀ ਇਕੱਲੇ ਕਮਾਉਣ ਵਾਲੇ ਆ ਤੇ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਗਾ।
ਤੁਸੀਂ ਕਿਹੜੀ ਬਿਮਾਰੀ ਨਾਲ ਪੀੜਤ ਹੋ?
ਕੈਂਸਰ ਦੇ ਨਾਲ।
ਤੇ ਤੁਹਾਡੇ ਅੱਜ ਬਰਨਾਲੇ ਤੋਂ ਵੀਰ ਆਏ ਕਾਲਾ ਮਹਿਰ ਦੇ ਫਾਊਂਡੇਸ਼ਨ ਵੱਲੋਂ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਇੱਥੋਂ ਤੱਕ ਪਹੁੰਚੇ ਸਾਡੇ ਤੱਕ।
ਹੁਣ ਤੁਹਾਡਾ ਇਲਾਜ ਹੋ ਜਾਊਗਾ?
ਹਾਂਜੀ, ਚੱਲੀ ਜਾਂਦਾ, ਹੁਣ ਵੇਖੋ ਕਿੰਨਾ ਟਾਈਮ ਚੱਲਦਾ, ਲੰਮਾ ਹੀ ਚੱਲੇਗਾ ਇਲਾਜ ਤਾਂ ਚੱਲੀ ਜਾਂਦਾ।
ਅਸੀਂ ਬਰਨਾਲੇ ਤੋਂ ਸੰਧੂ ਪੱਤੀ ਭਾਈਚਾਰਾ ਬਾਬਾ ਕਾਲਾ ਮਹਿਰ ਗੁਰਦੁਆਰਾ ਸਾਹਿਬ ਸੰਧੂ ਪੱਤੀ ਬਰਨਾਲਾ ਤੋਂ ਅਸੀਂ ਇੱਥੇ ਹੰਭਲਾ ਫਾਉਂਡੇਸ਼ਨ ਉਹਨਾਂ ਦੀ ਸਹਿਯੋਗ ਦੇ ਨਾਲ ਇੱਥੇ ਪਹੁੰਚੇ ਹਾਂ, ਜੋ ਅਜਾ ਅਸੀਂ ਲਿੰਕ ਕਰਿਆ, ਜੋ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅਸੀਂ ਜੋ ਵੀ ਤਿਲ ਫੁੱਲ ਇਕੱਠਾ ਕਰਕੇ ਲੈ ਕੇ ਆਏ ਤੇ ਜੋ ਵੀ ਤਾਂ ਜ਼ਮੀਨਾਂ ਵਿਚਾਰੇ ਦੇ ਰੁੜ ਗਈਆਂ ਜਾਂ ਜਿਹਨਾਂ ਦੇ ਮਕਾਨ ਘਰ ਢਹਿ ਗਏ ਜਾਂ ਜੋ ਬਿਮਾਰੀਆਂ ਤੋਂ ਇਲਾਜ ਨਹੀਂ ਹੋ ਰਿਹਾ ਇਹਨਾਂ ਦਾ, ਉਹਨਾਂ ਦੀ ਮਦਦ ਲਈ ਅਸੀਂ ਇੱਥੇ ਪਹੁੰਚੇ ਹਾਂ। ਹੰਭਲਾ ਫਾਉਂਡੇਸ਼ਨ ਨੇ ਸਾਨੂੰ ਘਰ ਘਰ ਲਿਜਾ ਕੇ ਜੋ ਵੀ ਲੋੜਵੰਦ ਸੀ ਪਹਿਲ ਦੇ ਆਧਾਰ ਤੇ ਜੋ ਅਸੀਂ ਸੇਵਾ ਕੀਤੀ, ਅਸੀਂ ਹੰਭਲਾ ਫਾਉਂਡੇਸ਼ਨ ਦਾ ਧੰਨਵਾਦ ਕਰਦੇ ਹਾਂ। ਸਾਡੀ ਸਮੂਹ ਸੰਧੂ ਪੱਤੀ ਭਾਈਚਾਰੇ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰ ਕੇ ਸੇਵਾ ਕਰਨ 'ਚ ਮਦਦ ਕਰੀ।
ਅਸੀਂ ਪਿੰਡ ਨਵੀਂ ਗੱਟੀ ਰਾਜੋਕੇ ਖੜੇ ਹਾਂ ਤੇ ਅੱਜ ਬਰਨਾਲਾ ਤੋਂ ਪੱਤੀ ਸੰਧੂਆਂ ਤੋਂ ਪੂਰੀ ਸੰਗਤ ਆਈ ਹੈ ਗੁਰਦੁਆਰਾ ਬਾਬਾ ਕਾਲਾ ਮਾਹਿਰ ਜੀ। ਉੱਥੋਂ ਦੀ ਪੂਰੀ ਸੰਗਤ ਨੇ ਪੈਸੇ ਇਕੱਠੇ ਕੀਤੇ ਤੇ ਵੀਰ ਉੱਥੋਂ ਅ, ਸੰਧੂਆਂ ਦੀ ਪੱਤੀ ਬਰਨਾਲਾ ਤੋਂ ਆਏ ਨੇ। ਵੀਰ ਸਾਡੇ ਸੰਪਰਕ 'ਚ ਸੀਗੇ, ਹੰਭਲਾ ਫਾਊਂਡੇਸ਼ਨ ਨਾਲ ਇਹਨਾਂ ਨੇ ਸੰਪਰਕ ਕੀਤਾ ਵੀਰਾਂ ਨੇ ਔਰ ਸਭ ਤੋਂ ਪਹਿਲਾਂ ਟਿੰਡੀ ਵਾਲੇ ਗਏ ਔਰ ਪੰਚਾਇਤ ਨੂੰ ਪੰਜਾਹ ਹਜ਼ਾਰ ਰੁਪਇਆ ਤੇਲ ਵਾਸਤੇ ਦਿੱਤਾ। ਉਸ ਤੋਂ ਬਾਅਦ ਜਿਹੜੀ ਗੱਟੀ ਰਾਜੋਕੇ ਆ, ਉੱਥੇ ਪੰਚਾਇਤ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ। ਉਸ ਤੋਂ ਬਾਅਦ ਅਸੀਂ ਚਾਰਾਂ ਘਰਾਂ ਦੇ ਵਿੱਚ ਗਏ ਆ, ਉੱਥੇ ਵੀਹ ਵੀਹ ਹਜ਼ਾਰ ਰੁਪਈਏ ਦੀ ਸੇਵਾ ਕੀਤੀ ਗਈ ਆ, ਜਿਨ੍ਹਾਂ ਵਿੱਚ ਗੁਰਦੇਵ ਸਿੰਘ ਹੋਰਾਂ ਦੇ ਘਰੇ ਗਏ ਆ, ਗੋਗਾ ਬਾਈ ਦੇ ਘਰੇ ਗਏ ਆ ਔਰ ਇੱਕ ਰਣਜੀਤ ਸਿੰਘ ਹੋਰਾਂ ਦੇ ਘਰੇ ਗਏ ਆ, ਉਹਨਾਂ ਦੇ ਘਰੇ ਵੀਹ ਹਜ਼ਾਰ ਦੀ ਸੇਵਾ ਕੀਤੀ। ਔਰ ਇੱਕ ਇਹ ਸਾਡੀ ਭੈਣ ਜਿਨ੍ਹਾਂ ਨੂੰ ਕੈਂਸਰ ਹੋਇਆ ਸੀਗਾ, ਪਰਮਾਤਮਾ ਨੇ ਚਲੋ ਥੋੜਾ ਥੋੜਾ ਰਿਕਵਰੀ ਕਰ ਰਹੇ ਨੇ, ਕੁਲਦੀਪ ਕੌਰ, ਇਹਨਾਂ ਦੇ ਘਰੇ ਆਏ ਆ। ਤਾਂ ਇਹਨਾਂ ਬਹੁਤ ਅਸੀਂ ਸਭ ਤੋਂ ਪਹਿਲਾਂ ਤਾਂ ਇਹਨਾਂ ਵੀਰਾਂ ਦਾ ਜਿਹੜੇ ਬਰਨਾਲੇ ਤੋਂ ਸੰਧਵਾਂ ਪੱਤੀ ਤੋਂ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਸਰਹੱਦੀ ਇਲਾਕੇ ਬਾਰੇ ਸੋਚਿਆ ਔਰ ਉਹਨਾਂ ਘਰਾਂ 'ਚ ਗਏ ਆ ਜਿੱਥੇ ਲੋੜ ਸੀਗੀ, ਕਿਉਂਕਿ ਇਹਨਾਂ ਲੋਕਾਂ ਦੀਆਂ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ, ਕਈਆਂ ਦੇ ਘਰਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ।